ਦੋਸਾਂਝ ਨੂੰ ਉਹਨਾਂ ਦੀ ਪਰਫਾਰਮੈਂਸ ਤੋਂ ਪਹਿਲਾਂ ਜਦੋਂ Canada ਦੇ ਪ੍ਰਧਾਨ ਮੰਤਰੀ Justin ਟਰੂਡੋ ਸਟੇਜ ਤੇ ਮਿਲਣ ਪਹੁੰਚੇ ਤਾਂ ਸਾਰੇ ਪਾਸੇ ਦਿਲਜੀਤ ਦਿਲਜੀਤ ਹੋਣ ਲੱਗੀ। ਦਰਅਸਲ ਦਿਲਜੀਤ ਦੋਸਾਂਝ ਅੱਜਕੱਲ੍ਹ ਦਿਲ-ਲੁਮੀਨਾਟੀ ਟੂਰ ਕਰ ਰਹੇ ਨੇ, ਜਿਸ ਦੇ ਤਹਿਤ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੀ ਪਰਫਾਰਮੈਂਸ ਦੇ ਰਹੇ ਨੇ। ਇਸ ਵਿਚਾਲੇ ਉਹ Canada ਪਹੁੰਚੇ ਹੋਏ ਨੇ ਅਤੇ ਉਹਨਾਂ ਦਾ ਸ਼ੋਅ ਟੋਰਾਂਟੋ ਦੇ ਰੋਜਰ ਸਟੇਡੀਅਮ ਦੇ ਵਿੱਚ ਰੱਖਿਆ ਗਿਆ ਸੀ। ਦਿਲਜੀਤ ਦੋਸਾਂਝ ਦੀ ਪਰਫਾਰਮੈਂਸ ਸ਼ੁਰੂ ਹੋਣ ਤੋਂ ਪਹਿਲਾਂ Canada ਦੇ ਪ੍ਰਧਾਨ ਮੰਤਰੀ Justin ਟਰੂਡੋ ਮੰਚ ਤੇ ਪਹੁੰਚੇ ਅਤੇ ਉਹਨਾਂ ਨੇ ਦਿਲਜੀਤ ਦੇ ਨਾਲ ਮੁਲਾਕਾਤ ਕੀਤੀ। ਇਸ ਬਾਰੇ Canada ਦੇ ਪ੍ਰਧਾਨ ਮੰਤਰੀ Justin ਟਰੂਡੋ ਨੇ ਆਪਣੇ ਐਕਸ ਹੈਂਡਲ ਤੇ ਲਿਖਿਆ ਕਿ ਸ਼ੋਅ ਤੋਂ ਪਹਿਲਾਂ ਦਿਲਜੀਤ ਦੋਸਾਂਝ ਨੂੰ ਉਹਨਾਂ ਦੀ ਪੇਸ਼ਕਾਰੀ ਦੇ ਲਈ ਸ਼ੁਭਕਾਮਨਾਵਾਂ ਦੇਣ ਲਈ ਰੋਜਰ ਸੈਂਟਰ ਰੁਕਿਆ। ਉਹਨਾਂ ਨੇ ਅੱਗੇ ਲਿਖਿਆ, Canada ਇੱਕ ਮਹਾਨ ਦੇਸ਼ ਹੈ ਜਿੱਥੇ ਇੱਕ ਸ਼ਖਸ Punjab ਤੋਂ ਆ ਕੇ ਇਤਿਹਾਸ ਰਚ ਸਕਦਾ ਹੈ ਅਤੇ ਸਾਰੇ ਹੀ ਸਟੇਡੀਅਮ ਦੀਆਂ ਟਿਕਟਾਂ ਵਿਕ ਸਕਦੀਆਂ ਨੇ। ਵਿਭਿੰਨਤਾ ਸਿਰਫ ਸਾਡੀ ਤਾਕਤ ਹੀ ਨਹੀਂ, ਇਹ ਇੱਕ ਮਹਾਸ਼ਕਤੀ ਹੈ। ਹਾਲਾਂਕਿ ਦਿਲਜੀਤ ਦੋਸਾਂਝ ਨੇ ਵੀ ਇੱਕ ਵੀਡੀਓ ਸ਼ੇਅਰ ਕਰਦੇ ਆਪਣੇ ਐਕਸ ਅਕਾਊਂਟ ਤੇ ਲਿਖਿਆ, ਵਿਭਿੰਨਤਾ Canada ਦੀ ਤਾਕਤ ਹੈ। ਪ੍ਰਧਾਨ ਮੰਤਰੀ Justin ਟਰੂਡੋ ਇਤਿਹਾਸ ਬਣਦਿਆਂ ਦੇਖਣ ਆਏ ਨੇ। ਅਸੀਂ ਰੋਜਰ ਸੈਂਟਰ ਦੀਆਂ ਸਾਰੀਆਂ ਟਿਕਟਾਂ ਵੇਚ ਦਿੱਤੀਆਂ। ਜਿਸ ਤੋਂ ਬਾਅਦ ਦਿਲਜੀਤ ਵੱਲੋਂ ਪਾਈ ਗਈ ਵੀਡੀਓ ਵਾਇਰਲ ਹੋ ਗਈ। ਵੀਡੀਓ ਦੇ ਅਖੀਰ ਤੇ ਦੇਖਿਆ ਜਾ ਸਕਦਾ ਹੈ ਕਿ ਦਿਲਜੀਤ ਦੋਸਾਂਝ ਇੱਕ ਵਾਰ ਫੇਰ ਤੋਂ ਆਪਣੇ ਗਰੁੱਪ ਦੇ ਨਾਲ ਕਹਿੰਦੇ ਨੇ, Punjabi ਆ ਗਏ ਓਏ। ਦੋਹਾਂ ਦੀ ਮੁਲਾਕਾਤ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੱਖ-ਵੱਖ ਪ੍ਰਤੀਕਰਮ ਵੀ ਦੇਖਣ ਨੂੰ ਮਿਲੇ। ਦੱਸ ਦਈਏ ਕਿ ਬੀਤੇ ਸਾਲ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਦਿਲਜੀਤ ਦੋਸਾਂਝ ਨੇ ਕੋਚੇਲਾ ਸੰਗੀਤ ਫੈਸਟੀਵਲ ਦੇ ਵਿੱਚ ਪੇਸ਼ਕਾਰੀ ਦਿੱਤੀ ਸੀ। ਇਸ ਫੈਸਟੀਵਲ ਦੇ ਵਿੱਚ ਗਾਉਣ ਵਾਲੇ ਉਹ ਪਹਿਲੇ Punjabi ਕਲਾਕਾਰ ਬਣ ਗਏ ਸਨ। ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਦਿਲਜੀਤ ਦੋਸਾਂਝ ਨੇ ਅੰਗਰੇਜ਼ੀ ਪੌਪ ਗਾਇਕ ਐਡ ਸ਼ੀਰਨ ਦੇ ਨਾਲ ਵੀ ਸਟੇਜ ਸਾਂਝੀ ਕੀਤੀ ਸੀ। ਦਿਲਜੀਤ ਦੇ ਨਾਲ ਗਾਉਣ ਮਗਰੋਂ ਐਡ ਸ਼ੀਰਨ ਨੇ ਇੰਸਟਾ ਤੇ ਲਿਖਿਆ ਸੀ ਕਿ ਮੈਨੂੰ ਦਿਲਜੀਤ ਦੇ ਨਾਲ ਮੁੰਬਈ ਦੇ ਵਿੱਚ ਗਾਉਣ ਦਾ ਮੌਕਾ ਮਿਲਿਆ ਅਤੇ ਪਹਿਲੀ ਵਾਰ Punjabi ਦੇ ਵਿੱਚ ਗਾਇਆ। ਮੇਰਾ ਭਾਰਤ ਦੇ ਵਿੱਚ ਬਹੁਤ ਚੰਗਾ ਸਮਾਂ ਲੰਘਿਆ ਹੈ ਤੇ ਅਗਲਾ ਵੀ ਚੰਗਾ ਹੋਵੇਗਾ। ਐਡ ਸ਼ੀਰਨ ਨੇ ਦਿਲਜੀਤ ਦੋਸਾਂਝ ਦਾ ਗੀਤ Punjabi ਦੇ ਵਿੱਚ ਗਾਇਆ ਸੀ। ਇਸ ਤੋਂ ਪਹਿਲਾਂ ਹਾਲ ਹੀ ਦੇ ਵਿੱਚ ਦਿਲਜੀਤ ਦੋਸਾਂਝ ਅਮਰੀਕਾ ਦੇ ਮਸ਼ਹੂਰ talk show Tonight Show with Jimmy Fallon ਦੇ ਵਿੱਚ ਨਜ਼ਰ ਆਏ। ਹਾਲ ਹੀ ਦੇ ਵਿੱਚ ਦਿਲਜੀਤ ਦੀ ਮੁੱਖ ਭੂਮਿਕਾ ਵਾਲੀ ਫਿਲਮ ਚਮਕੀਲਾ ਵੀ ਨੈਟਫਲਿਕਸ ਦੇ ਉੱਤੇ ਰਿਲੀਜ਼ ਹੋਈ ਹੈ। ਯਾਨੀ ਕਿ ਦਿਲਜੀਤ ਤਾਂ ਕਾਫੀ ਚਰਚਾ ਦੇ ਵਿੱਚ ਬਣੇ ਹੋਏ ਨੇ ਅਤੇ ਕੌਮਾਂਤਰੀ ਪੱਧਰ ਤੇ ਉਹਨਾਂ ਦੇ ਕੰਮ ਨੂੰ ਕਾਫੀ ਸਰਾਹਿਆ ਜਾ ਰਿਹਾ ਹੈ। ਇਸੇ ਕੜੀ ਦੇ ਵਿੱਚ ਹੀ Canada ਦੇ ਪ੍ਰਧਾਨ ਮੰਤਰੀ ਦੀ ਦਿਲਜੀਤ ਦੋਸਾਂਝ ਦੇ ਨਾਲ ਮੁਲਾਕਾਤ ਦੀ ਵੀ ਖੂਬ ਚਰਚਾ।